ਕਿਵੇਂ ਉਹਨਾਂ ਸਿੰਘਾਂ ਨਾਲ ਹੋਇਆ, ਉਵੇਂ ਮੇਰੇ ਨਾਲ ਹੋਣਾ ਹੈ। ਕਿਹੜੀਆਂ ਇੱਥੋਂ ਦੀਆਂ ਏਜੰਸੀਆਂ ਨੇ ਜਾਂ ਸਰਕਾਰ ਹੈ, ਮੇਰੇ ਬੁਰੀ ਤਰ੍ਹਾਂ ਪਿੱਛੇ ਪੈ ਚੁੱਕੀ ਆ ਵੀ ਕਿਸੇ ਟਾਈਮ ਵੀ ਮੇਰਾ ਕਿਤੇ ਵੀ ਇਹ ਕੁਝ ਵੀ ਕਰ, ਐਕਸੀਡੈਂਟ ਵੀ ਕਰਾ ਸਕਦੇ ਆ। ਜਾਂ 26 ਜਨਵਰੀ ਨੂੰ 2024 ਨੂੰ ਜਾ ਰਹੇ ਤੇ ਉਹਨੇ ਮੈਂ ਸੰਗਤਾਂ ਨੂੰ ਆਖਣ ਤੋਂ ਉਹਨੇ ਮੇਰਾ ਰਸਤਾ ਰੋਕਿਆ, ਨਾਲ ਉਹਦੇ ਘਰ ਦੀ ਆਣ ਕੇ ਮੇਰੇ ਤੇ ਹਮਲਾ ਕੀਤਾ, ਜਿਹਦੇ 'ਚ ਮੇਰੀ ਚੀਚੀ ਫ੍ਰੈਕਚਰ ਹੋ ਗਈ।
ਇਹਨਾਂ ਦਾ ਕੀ ਨਾਮ ਸੀਗਾ ਜੀ?
ਸੁੱਖਾ ਸਿੰਘ ਸਨ of Kirpal Singh, ਮੇਰੇ ਮਹਾਲਮ ਦਾ ਸਾਬਕਾ ਸਰਪੰਚ ਸੀਗਾ।
ਸੁੱਖਾ ਸਿੰਘ। ਅੱਛਾ ਜੀ।
328 ਸਰੂਪਾਂ ਦਾ ਮੋਰਚਾ ਲਾਉਣਾ ਸ਼੍ਰੋਮਣੀ ਕਮੇਟੀ ਦੇ ਖਿਲਾਫ, ਸੁਲਤਾਨਪੁਰ ਲੋਧੀ ਨੂੰ ਪਵਿੱਤਰ ਸ਼ਹਿਰ ਕਰਾਉਣਾ, ਉੱਥੇ ਭੁੱਖ ਹੜਤਾਲ ਰੱਖ ਕੇ ਬਹਿਣਾ।
ਜੀ।
ਉਹਨੇ ਇੱਕ ਮੇਰੇ ਤੇ ਆਏ 2022 ਚ ਮੇਰੇ ਖਿਲਾਫ ਵੀਡੀਓ ਪਾਈ, ਮੇਰੇ ਪਰਿਵਾਰ ਦੇ ਖਿਲਾਫ, ਮੇਰੇ ਬੱਚਿਆਂ ਦੇ ਖਿਲਾਫ, ਹੋਰ ਬੜਾ ਕੁਝ ਉਹਨੇ ਮੇਰੇ ਖਿਲਾਫ ਬੋਲਿਆ।
ਜੀ।
ਮੇਰੇ ਗਾਤਰੇ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਦਸਤਾਰ ਦੀ ਬੇਅਦਬੀ ਹੋਈ, ਫਿਰ ਪ੍ਰਸ਼ਾਸਨ ਨੇ ਬਣਦੀ ਕਾਰਵਾਈ ਨਹੀਂ ਕੀਤੀ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz TV channel ਤੇ। ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਿੰਡ ਫਿਰੋਜ਼ਪੁਰ ਦੇ ਮਹਾਲਮ ਦੇ ਵਿੱਚ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ ਸਰਦਾਰ ਲਖਵੀਰ ਸਿੰਘ ਮਹਾਲਮ ਜੀ। ਸੋ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਹੋਏ ਆ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਕਮੇਟੀ ਦਾ। ਸੋ ਜਿੱਥੇ ਜਿੱਥੇ ਘਟਨਾ ਵਾਪਰਦੀਆਂ ਨੇ, ਉੱਥੇ ਹਿੱਕ ਤਾਣ ਕੇ ਖੜਦੇ ਨੇ ਤੇ ਛਾਤੀ ਤੇ ਡਾਂਗਾਂ ਵੀ ਖਾਧੀਆਂ ਹੋਈਆਂ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਕਮੈਂਟ ਵੀ ਦਿਆ ਜੀ। ਸੋ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਨਿਸ਼ਾਨ ਸਿੰਘ ਜੀ।
ਸੋ ਗੱਲਬਾਤ ਕਰਦੇ ਹਾਂ ਪ੍ਰਧਾਨ ਸਾਹਿਬ ਜੀ, Lokan Di Awaaz TV channel ਤੇ ਆਪ ਜੀ ਦਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਿੰਘ, ਆਪ ਜੀ ਦਾ ਧੰਨਵਾਦ।
ਤੇ ਪ੍ਰਧਾਨ ਸਾਹਿਬ, ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਤੁਹਾਡੇ ਬਰਖਲਾਫ, ਆ ਦੋ ਕੁ ਦਿਨ ਦੀ ਗੱਲ ਹੈਗੀ, ਕੀ ਕਾਰਨ ਕੀ ਹੈਗਾ?
ਵੀਰ ਜੀ, ਕਾਰਨ ਇਹ ਹੈਗੇ ਵੀ ਮੈਂ 2006 ਤੋਂ ਕੌਮ ਦੀ ਸੇਵਾ 'ਚ ਲੱਗਾ ਹੋਇਆ, ਚਾਹੇ ਉਹ ਸਰਸੇ ਦੇ ਰੂਪ 'ਚ ਹੋਵੇ, ਚਾਹੇ ਨਿਰੰਕਾਰੀ ਹੋਣ, ਚਾਹੇ ਕੋਈ ਪੰਥ ਵਿਰੋਧੀ ਤਾਕਤਾਂ ਹੋਣ, ਅਸੀਂ ਕਿੱਥੇ ਵੀ ਜਾ ਕੇ ਮੋਰਚਾ ਲਾ ਕੇ ਉਹਨਾਂ ਖਿਲਾਫ ਸੰਘਰਸ਼ ਲੜੀਦਾ ਹੈ।
ਜੀ ਜੀ। ਬਿਲਕੁਲ ਜੀ।
ਚਾਹੇ ਡੇਰਾ ਸਰਸਾ ਹੋਵੇ, ਮੇਰੇ ਪਿੰਡ 'ਚ ਹੀ ਡੇਰੇ ਸਰਸੇ ਦੀ ਬਹੁਤ ਵੱਡੀ ਗਿਣਤੀ ਸੀ ਕਿਸੇ ਟਾਈਮ 'ਤੇ, ਗੁਰੂ ਦੀ ਕਿਰਪਾ ਨਾਲ ਉਹ ਸਾਰੇ ਅੱਜ ਗੁਰੂ ਨਾਲ ਜੁੜੇ ਨੇ, ਅੰਮ੍ਰਿਤ ਛਕ ਲਿਆ ਹੈ।
ਜੀ ਜੀ।
ਦੂਸਰੇ ਪਾਸੇ ਇੱਥੇ ਨਾਮਧਾਰੀ ਦੀ ਵੀ ਗਿਣਤੀ ਬਹੁਤ ਵੱਡੀ ਸੀ ਮੇਰੇ ਪਿੰਡ 'ਚ, ਉਹਨਾਂ ਵੀ ਚਲੋ ਸਾਰਿਆਂ ਨੇ ਉਹ ਵੀ ਗੁਰੂ ਨਾਲ ਜੁੜ ਗਏ ਨੇ, ਕੋਈ ਨਹੀਂ ਰਿਹਾ। ਕਿਹੜੀ ਹੋਰ ਅਸੀਂ ਕਿਵੇਂ 328 ਸਰੂਪਾਂ ਦਾ ਮੋਰਚਾ ਲਾਉਣਾ ਸ਼੍ਰੋਮਣੀ ਕਮੇਟੀ ਦੇ ਖਿਲਾਫ, ਸੁਲਤਾਨਪੁਰ ਲੋਧੀ ਨੂੰ ਪਵਿੱਤਰ ਸ਼ਹਿਰ ਕਰਾਉਣਾ, ਉੱਥੇ ਭੁੱਖ ਹੜਤਾਲ ਰੱਖ ਕੇ ਬਹਿਣਾ।
ਜੀ। ਜੀ।
ਹੋਰ ਬੜੇ ਇੱਥੇ ਫਿਰੋਜ਼ਪੁਰ ਦੇ ਵਿੱਚ ਵੀ 2014 'ਚ ਭੁੱਖ ਹੜਤਾਲ ਰੱਖੀ, ਜੇਲ੍ਹ ਦੇ ਵਿੱਚ ਲੈ ਕੇ ਪੁਲਿਸ ਨੇ ਰੱਖਿਆ ਸਰਕਾਰ ਨੇ।
ਹੂੰ ਹੂੰ ਜੀ।
ਇੱਥੇ ਹੋਰ ਕਿਤੇ ਵੀ ਗੁਰੂ ਦੀ ਕੋਈ ਗੱਲ ਖਿਲਾਫ ਜਾਂਦੀ ਹੈ, ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਪੰਜਾਬ 'ਚ ਬਾਹਰ ਵੀ ਜਾਈਦਾ ਸੇਵਾ ਕਰਨ। ਤੇ ਸਾਰੀ ਦੁਨੀਆ ਆਪ ਜੀ ਵੇਖਦੇ ਹੋ ਵੀ ਕਿਹੜੀ ਸੇਵਾ ਕਰਨੇ ਆ ਪੰਥ ਦੀ, ਗੁਰੂ ਨੂੰ ਨਿਸ਼ਕਾਮ ਹੋ ਕੇ ਕਰੀਦਾ, ਕਲਗੀਧਰ ਪਾਤਸ਼ਾਹ ਦੀ ਕਿਰਪਾ ਨਾਲ ਸੇਵਾ ਮਿਲੀਦਾ, ਉਹਦਾ ਸ਼ੁਕਰਾਨਾ ਕਰੀਦਾ ਹੈ।
ਜੀ।
ਤੇ ਕਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੀਆਂ।
ਜੀ।
ਕਿਹੜੀਆਂ ਦੇਸ਼ ਦੀਆਂ ਦੇਸ਼ ਵਿਰੋਧੀ ਏਜੰਸੀਆਂ ਵੀ ਨੇ, ਚਾਹੇ ਲਾ ਲਓ ਪੰਥ ਵਿਰੋਧੀ ਤਾਕਤਾਂ ਨੇ, ਸਾਡੇ ਕੌਮ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦੇ ਪਿੱਛੇ ਲੱਗੇ ਹੋਏ ਨੇ।
ਜੀ।
ਉਹਨਾਂ ਦੀ ਕੜੀ ਦਾ ਹਿੱਸਾ ਮੇਰੇ ਪਿੰਡ ਦੇ ਦੋ ਤਿੰਨ ਬੰਦੇ, ਪਹਿਲਾਂ ਸੁੱਖਾ ਸਿੰਘ ਸਰਪੰਚ ਨੇ, ਮੈਂ 26 ਜਨਵਰੀ ਹਰ ਸਾਲ ਇਹ ਮੈਂ ਕਾਲੇ ਦਿਨ ਵੱਲੋਂ ਮਨਾਉਣਾ, ਸਿੱਖ ਸੰਗਤਾਂ ਫਿਰੋਜ਼ਪੁਰ ਦੀਆਂ ਸਾਰੀਆਂ ਜਥੇਬੰਦੀਆਂ ਰਲ ਕੇ ਤੇ ਜਿੰਨਾ ਵੀ ਦਾਸ ਤੋਂ ਅਸੀਂ ਹਰ ਸਾਲ ਇਹ ਮਨਾਈਦਾ ਹੈ। ਮੈਂ ਇੱਥੇ 26 ਜਨਵਰੀ ਨੂੰ 2024 ਨੂੰ ਜਾ ਰਿਹਾ ਸੀ ਤੇ ਉਹਨੇ ਮੈਂ ਸੰਗਤਾਂ ਨੂੰ ਆਖਣ ਤੋਂ ਉਹਨੇ ਮੇਰਾ ਰਸਤਾ ਰੋਕਿਆ, ਨਾਲ ਉਹਦੇ ਘਰ ਦੀ ਆਣ ਕੇ ਮੇਰੇ ਤੇ ਹਮਲਾ ਕੀਤਾ, ਜਿਹਦੇ 'ਚ ਮੇਰੀ ਚੀਚੀ ਫ੍ਰੈਕਚਰ ਹੋ ਗਈ।
ਹਾਂ ਹਾਂ ਇਹਨਾਂ ਦਾ ਕੀ ਨਾਮ ਸੀਗਾ ਜੀ?
ਸੁੱਖਾ ਸਿੰਘ ਸਨ of Kirpal Singh, ਮੇਰੇ ਮਾਲਮ ਦਾ ਸਾਬਕਾ ਸਰਪੰਚ ਸੀਗਾ।
ਸੁੱਖਾ ਸਿੰਘ। ਅੱਛਾ ਜੀ।
ਤੇ ਚਲੋ ਮੈਨੂੰ ਛੇਤੀ ਹੀ, ਮੈਂ ਉੱਥੇ ਰੁਕਿਆ ਨਹੀਂ, ਮੈਂ ਜਾ ਕੇ ਸੰਗਤਾਂ ਨੂੰ ਟਾਈਮ ਦਿੱਤਾ ਸੀ, ਮੈਂ ਉੱਥੇ ਜਾਣਾ ਸੀ।
ਜੀ।
ਫਿਰ ਉਹ ਬਾਅਦ ਵਿੱਚ ਮੈਂ ਕਟਾਈ ਅਮਲਰ ਕਟਾ ਕੇ ਪ੍ਰਸ਼ਾਸਨ ਨੇ ਕਿਹੜੀਆਂ ਧਾਰਾਂ ਬੰਦੀਆਂ ਸੀ, ਉਹਨੇ ਮੇਰੇ ਗਾਤਰੇ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਦਸਤਾਰ ਦੀ ਬੇਅਦਬੀ ਹੋਈ।
ਹੂੰ
ਫਿਰ ਪ੍ਰਸ਼ਾਸਨ ਨੇ ਬਣਦੀ ਕਾਰਵਾਈ ਨਹੀਂ ਕੀਤੀ, ਹਾਲਾਂਕਿ ਹਸਪਤਾਲ ਦੇ ਵਿੱਚ ਕਿਹੜਾ ਮੇਰਾ ਰਿਜ਼ਲਟ ਹੀ ਉਹਨਾਂ ਜ਼ੀਰੋ ਕਰਾਤਾ।
ਜੀ।
ਇੱਕ ਇੱਥੇ ਮੇਰੇ ਪਿੰਡ ਦਾ ਹੀ ਮੰਗਲ ਸਿੰਘ ਨਾਂ ਦਾ ਆਦਮੀ ਆ, ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਲੱਗਦਾ ਹੈ, ਪੰਚਾਇਤੀ ਜਗ੍ਹਾ 'ਤੇ ਕਬਜ਼ਾ ਕੀਤਾ ਔਰ ਬੜੀਆ ਮਨਮਤਾਬ ਨਸ਼ੇ ਦਾ ਆਦੀ ਆ, ਨਸ਼ਾ ਪੀਂਦਾ ਵੀ ਆ।
ਹੂੰ ਜੀ ਜੀ।
ਤੇ ਉਹਦੇ ਤੇ ਇੱਕ ਟਰੱਕ ਸ਼ਰਾਬ ਦਾ ਬਾਹਰ ਸੇਵਨ ਵੀ ਕਰਦਾ, ਬਾਹਰਲੀਆਂ ਸਟੇਟਾਂ ਨੂੰ ਸ਼ਰਾਬ ਸਪਲਾਈ ਵੀ ਕਰਦਾ ਬੜੇ ਵੱਡੇ ਲੈਵਲ ਤੇ। ਉਹਦੇ ਪਿਛਲੇ ਸਾਲ 2021 'ਚ ਇੱਕ ਪਰਚਾ ਹੋਇਆ ਸੀ, ਇੱਕ ਟਰੱਕ ਸ਼ਰਾਬ ਦਾ ਉਹਦਾ ਫੜੀਚਾ ਸੀਗਾ, ਜਿਹਦਾ ਅਜੇ ਵੀ ਪਰਚਾ ਚੱਲ ਰਿਹਾ ਹੈ, ਪੰਜਾਬ ਤੋਂ ਬਾਹਰ ਦੀ ਸਟੇਟ ਦਾ ਕੇਸ ਜਾਂਦਾ ਹੈ।
ਜੀ। ਤੇ ਸਰਕਾਰ ਦੇ ਨਾਲ ਫਿਰ ਮਿਲੀ ਭੁਗਤ ਹੈ?
ਆਹ ਤੁਹਾਨੂੰ ਦੱਸ ਦੇਣਾ ਤਾਂ ਸਰਕਾਰ ਦਾ ਕੰਮ, ਪ੍ਰਸ਼ਾਸਨ ਦਾ ਕੰਮ ਮਿਲੀ ਭੁਗਤ। ਮੇਰੇ ਤੇ ਉਹਨੇ ਇੱਕ ਮੇਰੇ ਤੇ 2022 'ਚ ਮੇਰੇ ਖਿਲਾਫ ਵੀਡੀਓ ਪਾਈ, ਮੇਰੇ ਪਰਿਵਾਰ ਦੇ ਖਿਲਾਫ, ਮੇਰੇ ਬੱਚਿਆਂ ਦੇ ਖਿਲਾਫ, ਹੋਰ ਬੜਾ ਕੁਝ ਉਹਨੇ ਮੇਰੇ ਖਿਲਾਫ ਬੋਲਿਆ 2022 'ਚ।
ਜੀ। 2022 ਚ।
ਉਦੋਂ ਵੀ ਮੈਂ ਉਹ ਵੀਡੀਓ ਨਾਲ ਲੈ ਕੇ ਐਸਐਸਪੀ ਨੂੰ ਦਿੱਤੀ ਤੇ ਉਹ ਕਾਰਵਾਈ ਨਹੀਂ ਹੋਈ, ਕੋਈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ।
ਜੀ। ਹੂੰ
ਹੁਣ ਫਿਰ ਉਹਦੇ ਮੁੰਡੇ ਨੇ ਪਰਸੋਂ 22 ਤਰੀਕ ਦੀ ਗੱਲ ਆ, ਮੈਨੂੰ ਤਾਂ ਕੋਈ ਪਤਾ ਨਹੀਂ, ਮੈਂ ਤਾਂ ਇੱਥੇ ਸੁਲਤਾਨ ਨੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਹਦੇ ਮਸਲੇ 'ਚ ਸ਼ਹਿਰ ਗਿਆ ਸੀ, ਬੰਦਾ ਅਰੈਸਟ ਕਰਾਇਆ ਸੀਗਾ।
ਜੀ ਜੀ।
ਫਿਰ ਮਗਰੋਂ ਮੈਨੂੰ ਪਿੰਡੋਂ ਫੋਨ ਜਾਂਦਾ ਵੀ ਮਾਲਮ ਸਾਹਿਬ ਤੁਹਾਡੇ ਖਿਲਾਫ ਕਿਸੇ ਨੇ ਵੀਡੀਓ ਪਾਤੀ ਆ।
ਅੱਛਾ ਜੀ।
ਮੈਂ ਉਸੇ ਟਾਈਮ ਹੀ ਜਾ ਕੇ ਉੱਥੋਂ ਐਪਲੀਕੇਸ਼ਨ ਲਿਖਾ ਕੇ ਤੇ ਐਸਐਸਪੀ ਦੇ ਰਾਜ ਸੀ, ਮੈਂ ਐਸਪੀ ਡੀ ਨੂੰ ਦਿੱਤੀ, ਨਾਲ ਹੀ ਬੋਲ ਕੇ ਪਾਇਆ ਵੀ ਭਾਈ ਆ ਮੈਂ ਤਾਂ ਉਸ ਬੰਦੇ ਨੂੰ ਕਦੀ ਵੇਖਿਆ ਵੀ ਨਹੀਂ ਗਾ, ਵੀ ਉਹ ਕਿਹੜਾ ਸੁਖਪ੍ਰੀਤ ਟੋਨੀ ਹੈ, ਕਿੱਥੇ ਰਹਿੰਦਾ ਹੈ।
ਹੂੰ ਜੀ।
ਉਹਨੇ ਬੜੀ ਵੱਡੀ ਸ਼ਾਇਦ ਮੈਂ ਦੁਖੀ ਹੋ ਕੇ 3-4 ਵੀ ਮੈਨੂੰ ਕੁੱਟਮਾਰ ਕੀਤੀ ਆ, ਇਹ ਬਹੁਤ ਕੁਝ ਬੋਲਿਆ ਉਹਨੇ ਤੇ ਮੈਂ ਮਰ ਰਿਹਾ। ਇੱਕ ਨਾਲ ਜਸਵੀਰ ਸਿੰਘ ਠੇਕੇਦਾਰ, ਉਹਨਾਂ ਨਾਂ ਲੈਤਾ ਉਹਨੇ।
ਇਹ ਭਾਜੀ ਆਪਣੇ ਮੰਗਲ ਸਿੰਘ ਦਾ ਲੜਕਾ ਟੋਨੀ ਹੈ?
ਹਾਂ ਹਾਂਜੀ, ਸੁਖਪ੍ਰੀਤ ਟੋਨੀ ਉਰਫ ਮੰਗਲ ਸਿੰਘ ਦਾ ਲੜਕਾ ਹੀ ਆ।
ਅੱਛਾ ਜੀ।
ਉਹਨਾਂ ਇੱਥੇ ਪੰਚਾਇਤੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, 21 ਮਰਲੇ ਜਗ੍ਹਾ ਪੰਚਾਇਤ ਨੇ ਕੇਸ ਵੀ ਜਿੱਤ ਚੁੱਕੀ ਆ। ਇੱਕ ਇੱਥੇ ਮੇਰੇ ਕਿਹੜੇ ਨਾਲ ਜਸਵੀਰ ਸਿੰਘ ਨਾਂ ਲਿਆ ਉਹਨੇ, ਉਹਦੀ ਥਾਂ ਤੇ ਵੀ ਉਹਨਾਂ ਇੱਕ ਮਰਲਾ ਤੇ ਕੁਛ ਰਸਾਈਆਂ ਥਾਂ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਤੇ ਟਰੈਕਟਰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਵੀ ਪਰਚਾ ਉਹਦੇ ਚੱਲਦਾ ਹੈ ਮੰਗਲ ਸਿੰਘ ਤੇ।
ਜੀ। ਜੀ ਜੀ। ਹੂੰ
ਤੇ ਇਹ ਸਾਰੇ ਜਿਹੜੇ ਦੋਸ਼ੀ ਹੈਗੇ ਨੇ, ਪ੍ਰਸ਼ਾਸਨ ਨੂੰ ਕਿਉਂ ਨਹੀਂ ਕਾਰਵਾਈ ਕਰ ਰਿਹਾ ਇਹਨਾਂ ਤੇ? ਮੇਰੇ ਖਿਲਾਫ ਹੁਣ ਵੀਡੀਓ ਪਾਈ ਹੈ। ਜੇ ਬੰਦਾ ਮਰ ਜਾਂਦਾ, ਜੇ ਮਰ ਜਾਂਦਾ ਫਿਰ ਤਾਂ ਗੱਲ ਕੋਈ ਵੀ ਇੱਥੇ ਹੁਣ ਮੈਂ ਸੇਵਾ ਕਰਨ ਜਾਂਦਾ, ਕੋਈ ਵੀ ਮੇਰੇ ਖਿਲਾਫ ਲਿਖ ਕੇ ਵੀਡੀਓ ਪਾ ਦੂਗਾ ਨਸ਼ੇ ਨਾਲ ਰੱਜ ਕੇ ਵੀ ਮੈਂ ਲਖਵੀਰ ਸਿੰਘ ਮਾਲਮ ਦੇ ਦੁੱਖੋਂ ਮਰਨ ਲੱਗਾ।
ਹੂੰ
ਕਿਵੇਂ ਦੀਪ ਸਿੱਧੂ ਨੂੰ ਐਕਸੀਡੈਂਟ ਕਰਕੇ ਮਾਰ ਦਿੱਤਾ, ਐਕਸੀਡੈਂਟ 'ਚ ਹੀ ਮਾਰਤਾ ਵੀ ਐਕਸੀਡੈਂਟ ਹੋ ਗਿਆ।
ਹੂੰ
ਅੰਮ੍ਰਿਤਪਾਲ ਨੇ ਇੱਕ ਗੁਰੂ ਦੇ ਸਿੰਘ ਛੁਡਾਉਣ ਦੀ ਖਾਤਰ ਇੱਕ ਥਾਣੇ ਦਾ ਘਿਰਾਓ ਕੀਤਾ ਸੀ, ਕੁਛ ਨਹੀਂ ਕੀਤਾ ਸੀ ਉਹਨੇ।
ਜੀ ਜੀ।
ਤੇ ਗੁਰੂ ਗ੍ਰੰਥ ਸਾਹਿਬ ਪੂਰੇ ਸਤਿਕਾਰ ਤਹਿਤ ਲਗਾਇਆ ਸੀ, ਉਹਨੂੰ ਐਨਐਸਸੀ ਲਾ ਕੇ ਬਾਹਰ ਦੀ ਸਟੇਟ ਦੇ ਵਿੱਚ ਉਹਨੂੰ ਭੇਜਿਆ, ਬੰਦ ਕੀਤਾ ਹੋਇਆ ਹੈ।
ਸੁਰਤਾ।
ਹਾਂ, ਡਿਬੜੂਗੜ੍ਹ ਅੱਜ ਤੱਕ ਉਹ ਰਿਹਾ ਨਹੀਂ ਹੋਇਆ, ਬੜੇ ਸੰਗਤਾਂ ਧਰਨੇ ਲਾ ਰਹੀਆਂ ਨੇ ਔਰ ਐਨਐਸਸੀ ਲਾ ਰਹੀਆਂ ਨੇ।
ਜੀ।
ਮੈਂ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੌਮ ਨੂੰ ਇਹ ਦੱਸਣਾ ਚਾਹਣਾ ਕਿ ਸਿੱਖ ਜਥੇਬੰਦੀਆਂ ਨੂੰ, ਸਾਰੀ ਕੌਮ ਨੂੰ ਬੇਨਤੀ ਕਰਨਾ ਚਾਹਣਾ
ਜੀ।
ਜਿਵੇਂ ਆ ਭਾਈ ਅੰਮ੍ਰਿਤਪਾਲ ਨਾਲ ਹੋਇਆ ਹੈ, ਜਿਵੇਂ ਦੀਪ ਸਿੱਧੂ ਨਾਲ ਹੋਇਆ ਹੈ, ਜਾਂ ਹੋਰ ਕਿੰਨੇ ਸਿੱਖ ਨੌਜਵਾਨਾਂ ਨਾਲ ਹੋ ਰਿਹਾ ਹੈ, ਪੰਜਾਬ ਦੀ ਧਰਤੀ ਤੇ ਹੋ ਰਿਹਾ, ਬਾਹਰ ਵੀ ਹੋ ਰਿਹਾ, ਬਾਹਰ ਦੀਆਂ ਦੇਸ਼ਾਂ 'ਚ ਵੀ ਕਰ ਰਹੀ ਹੈ ਸਰਕਾਰਾਂ। ਇਹ ਹੁਣ ਜਿਹੜੀਆਂ ਇੱਥੋਂ ਦੀਆਂ ਏਜੰਸੀਆਂ ਨੇ ਜਾਂ ਕੋਈ ਮੈਂ ਸੇਵਾ ਕਰਦਾ ਕੌਮ ਦੇ, ਕਿਹੜੇ ਸਿੱਖ ਵਿਰੋਧੀ ਤਾਕਤਾਂ ਨੇ। ਹੁਣ ਅੱਗੇ ਵੀ ਦੋ ਦਰਖਾਸਤਾਂ ਦਿੱਤੀਆਂ ਪ੍ਰਸ਼ਾਸਨ ਨੂੰ, ਹੁਣ ਵੀ ਦਿੱਤੀ ਆ, ਪਰਸੋਂ ਦੀ ਦਰਖਾਸਤ ਐਸਐਸਪੀ ਨੂੰ ਦਿੱਤੀ, ਐਸਐਚਓ ਨੂੰ ਦਿੱਤੀ, ਸਾਰੇ ਅਫਸਰਾਂ ਨੂੰ ਮਿਲ ਕੇ ਆਇਆ। ਫਿਰ ਉਹ ਪ੍ਰਸ਼ਾਸਨ ਨੇ ਉਹ ਬੰਦੇ ਦੀ ਅੱਜ ਤੱਕ ਕੀਤੀ ਨਹੀਂ ਘੋਖ ਵੀ ਬੰਦਾ ਕਿੱਥੇ ਹੈਗਾ, ਕਿਵੇਂ ਹੈ, ਕਿੱਥੇ ਉਹਦਾ ਪਰਿਵਾਰ ਇੱਥੇ ਰਮਾਨ ਨਾਲ ਪਿੰਡ 'ਚ ਫਿਰਦਾ, ਘੁੰਮਦੇ ਫਿਰਦੇ ਚਾਚੇ ਤਾਏ।
ਨਹੀਂ, ਉਸ ਬੰਦੇ ਦੇ ਘਰ ਤੱਕ ਵੀ ਪਹੁੰਚ ਪੁਲਿਸ ਨੇ ਹਾਲੇ ਤੱਕ ਨਹੀਂ ਕੀਤੀ?
ਕੱਲ੍ਹ ਇੱਕ ਥਾਣੇਦਾਰ ਆਇਆ ਸੀ, ਗੇੜਾ ਮਾਰ ਕੇ ਚਲਾ ਗਿਆ, ਉਸ ਤੋਂ ਬਾਅਦ ਕੋਈ ਉੱਥੇ ਬੰਦਾ ਨਹੀਂ ਆਇਆ।
ਅੱਛਾ।
ਜੇ ਕੋਈ ਉਹਦੇ ਹੁੰਦੀ ਤੇ ਅੱਜ ਤੱਕ ਇਹਦਾ ਪੁੱਤਰ ਘਰੋਂ ਇਹ ਗੱਲ ਕਹਿ ਦੇ, ਮਾਂ ਪਿਓ ਨੂੰ ਭੱਜਣਾ ਪੈਂਦਾ, ਉਸ ਵੇਲੇ ਥਾਣੇ ਜਾ ਕੇ ਰਿਪੋਰਟ ਕਰਦੇ।
ਜੀ ਜੀ।
ਅੱਜ ਤੱਕ ਉਹਨਾਂ ਨੇ ਕੋਈ ਰਿਪੋਰਟ ਨਹੀਂ ਕੀਤੀ, ਕਿਤੇ ਗਏ ਨਹੀਂ ਪਰਿਵਾਰ। ਫਿਰ ਉਹ ਕਹਿ ਰਹੇ ਵੀ ਸਾਡਾ ਮੁੰਡਾ ਇੱਥੇ ਆ, ਉੱਥੇ ਆ, ਅੱਜ ਤੱਕ ਨਹੀਂ ਆਇਆ। ਤੇ ਮੈਂ ਹੁਣ ਸਾਰੀ ਕੌਮ ਨੂੰ ਇਹੀ ਅਪੀਲ ਕਰਨੀ ਚਾਹਣਾ ਵੀ ਕਿਵੇਂ ਉਹਨਾਂ ਸਿੰਘਾਂ ਨਾਲ ਹੋਇਆ ਉਵੇਂ ਮੇਰੇ ਨਾਲ ਹੋਣਾ ਹੈ। ਕਿਹੜੀਆਂ ਇੱਥੋਂ ਦੀਆਂ ਏਜੰਸੀਆਂ ਨੇ ਜਾਂ ਸਰਕਾਰ ਹੈ, ਮੇਰੇ ਬੁਰੀ ਤਰ੍ਹਾਂ ਪਿੱਛੇ ਪੈ ਚੁੱਕੀ ਆ ਵੀ ਕਿਸੇ ਟਾਈਮ ਵੀ ਮੇਰਾ ਕਿਤੇ ਵੀ ਇਹ ਕੁਛ ਵੀ ਕਰ, ਐਕਸੀਡੈਂਟ ਵੀ ਕਰਾ ਸਕਦੇ ਆ ਜਾਂ ਮੇਰੇ ਤੇ ਝੂਠਾ ਕੋਈ ਕੇਸ ਵੀ ਪਾ ਸਕਦੇ ਆ। ਮੇਰੇ ਘਰ 'ਚ ਕੋਈ ਇਹ ਦੋ ਨੰਬਰ ਦੀ ਚੀਜ਼ ਪਦਾਰਥ ਵੀ ਰੱਖ ਕੇ ਮੇਰੇ ਤੇ ਪਰਚਾ ਕਰਾ ਸਕਦੇ ਨੇ ਇਹੋ ਜਿਹੇ ਨਸ਼ੇੜੀ ਲੋਕਾਂ ਨੂੰ। ਤੇ ਮੈਂ ਸਿੱਧੀ ਸਾਦੀ ਗੱਲ ਕਹਿਣਾ ਚਾਹੁੰਦਾ ਵੀ ਮੈਂ ਅੱਜ ਕੋਈ ਲੋਕਲ ਕਹਾਣੀ ਕਰਨ ਚਾਹੁੰਦਾ ਵੀ ਇੱਥੇ ਫਿਰੋਜ਼ਪੁਰ ਦੇ ਇੱਕ ਮਿੰਕੂ ਚੌਧਰੀ ਨਾਂ ਦਾ ਆਦਮੀ ਆ।
ਜੀ ਜੀ।
ਅੱਜ ਤੋਂ 3 ਕੁ ਸਾਲ ਪਹਿਲਾਂ ਉਹਨੇ ਇੱਕ ਆਡੀਓ ਪਾਈ ਵੀ ਮੈਂ ਫਿਰੋਜ਼ਪੁਰ ਦੇ ਵਿੱਚ ਬੇਅੰਤ ਸਿੰਘ ਦਾ, ਜਨਰਲ ਵੈਦ ਇੰਦਰਾ ਗਾਂਧੀ ਦਾ 6 ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣਾ ਹੈ।
ਜੀ ਜੀ।
ਅਸੀਂ ਉਸ ਚੀਜ਼ ਦਾ ਵਿਰੋਧ ਕੀਤਾ ਵੀ ਨਾ ਤਾਂ ਉਸ ਦਿਨ ਬੇਅੰਤ ਸਿੰਘ ਸ਼ਹੀਦ ਹੋਇਆ ਹੈ, ਨਾ ਹੀ ਉਸ ਦਿਨ ਇੰਦਰਾ ਗਾਂਧੀ ਮਰੀ ਹੈ, ਨਾ ਹੀ ਜਨਰਲ ਵੈਦਿਆ ਉਸ ਦਿਨ ਮਰਿਆ ਹੈ।
ਜੀ ਜੀ।
ਤੇ ਸਾਡਾ ਤਾਂ ਉਸ ਦਿਨ 6 ਜੂਨ ਨੂੰ ਸ਼੍ਰੀ darbar sahib ਤੇ ਅਟੈਕ ਹੋਇਆ, ਸੰਤ ਜਰਨੈਲ ਸਿੰਘ ਸ਼ਹੀਦ ਹੋਇਆ, ਸਾਡੇ ਜਾਨ ਤੋਂ ਪਿਆਰੇ ਅਨੇਕਾਂ ਸਿੰਘ ਸ਼ਹੀਦ ਹੋਏ ਨੇ।
ਜੀ।
ਅਸੀਂ ਤਾਂ ਉਹਨਾਂ ਸਿੰਘਾਂ ਦੀ ਅਰਦਾਸ ਕਰਨੀ ਤੇ ਇਹ ਕਾਹਦੇ ਚੱਕਰ। ਉਸ ਬੰਦੇ ਨੇ ਕਦੀ ਵੀ ਆਪਣੀ ਸ਼ਿਵ ਸੈਨਾ ਵਾਸਤੇ, ਮੈਂ ਨਹੀਂ ਉਹਨਾਂ ਕੋਈ ਕੰਮ ਵੇਖਿਆ ਵੀ ਸ਼ਿਵ ਸੈਨਾ ਵਾਸਤੇ ਉਹਨੇ ਕੰਮ ਕੀਤਾ ਹੋਵੇ। ਉਸ ਬੰਦੇ ਨੂੰ ਪੰਜ ਉਹਨਾਂ ਗਨਮੈਨ ਦਿੱਤੇ, ਉਹ ਗਨਮੈਨ ਲੈ ਕੇ ਉਹਦੀ ਦੁਕਾਨ ਤੇ ਅਟੈਕ ਕਰਦਾ ਬੈਠੇ, ਫਿਰੋਜ਼ਪੁਰ ਸ਼ਹਿਰ 'ਚ ਬੈਠਾ ਬੰਦਾ।
ਇਹ ਮਾਲਮ ਸਾਹਿਬ, ਜਿਹੜਾ ਸ਼ਹੀਦੀ ਦਿਹਾੜੇ ਹੁੰਦੇ ਨੇ, ਉਹਨਾਂ ਦੇ ਵਿੱਚ ਹੀ ਮਨਾਉਂਦੇ ਸੀ ਜਾਂ ਅੱਗੇ ਪਿੱਛੇ?
ਇਹ 6 ਜੂਨ ਨੂੰ ਮਨਾਉਣਾ ਚਾਹੁੰਦਾ ਸੀ ਬੰਦਾ।
ਅੱਛਾ, ਉਸੇ 'ਚ ਹੀ?
6 ਜੂਨ ਨੂੰ ਮਨਾਉਣਾ ਚਾਹੁੰਦਾ ਸੀ। 6 ਜੂਨ ਨੂੰ, ਅੱਜ ਤੋਂ 3 ਕੁ ਸਾਲ ਦੀ ਗੱਲ ਆ, 6 ਜੂਨ ਨੂੰ ਮਨਾਉਣਾ ਚਾਹੁੰਦਾ ਸੀ।
ਜੀ ਜੀ ਜੀ।
ਅਸੀਂ ਉਸ ਚੀਜ਼ ਦਾ ਵਿਰੋਧ ਕੀਤਾ, ਪਰ ਉਸ ਬੰਦੇ ਨੂੰ ਗਨ ਸਿਕਿਉਰਿਟੀ ਦਿੱਤੀ, ਗਨਮੈਨ ਦਿੱਤੇ ਹੋਏ ਨੇ। ਸਾਡਾ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਗੱਲ ਸੁਣ ਕੇ ਵੀ ਕੁਛ ਨਹੀਂ ਗਾ। ਜਿਹੜੇ ਸਾਡੇ ਲਾਇਸੈਂਸ ਨੇ, ਸਾਡੇ ਤੇ ਸਾਰੇ ਹੀ ਡੇਰੇ ਸਰਸੇ ਤੇ ਮੇਰੇ ਤੇ ਕਿੰਨੇ ਪਰਚੇ ਝੂਠੇ ਕੀਤੇ ਗਏ ਨੇ।
ਜੀ ਜੀ।
ਕਿੰਨੇ ਵੀ ਪਰਚੇ ਨੇ ਅੱਜ ਤੱਕ ਹੋਏ, ਸ਼੍ਰੋਮਣੀ ਕਮੇਟੀ ਨੇ ਕੀਤਾ ਤਾਂ ਉਹ ਵੀ ਝੂਠਾ ਹੋਇਆ। ਉੱਥੇ ਮੇਰੀਆਂ ਬਾਹਾਂ ਸਾਡੀਆਂ ਭੰਨੀਆਂ ਗਈਆਂ, ਲੱਤਾਂ ਭੰਨੀਆਂ ਗਈਆਂ, ਸਾਡੀਆਂ ਦਸਤਾਰਾਂ ਦੀ ਬੇਅਦਬੀਆਂ ਹੋਈਆਂ, ਕੇਸਾਂ ਦੀਆਂ ਬੇਅਦਬੀਆਂ ਹੋਈਆਂ। ਉੱਥੇ darbar sahib ਦੇ ਵਿੱਚ 328 ਸਰੂਪਾਂ ਦਾ ਮੋਰਚਾ ਲਾਇਆ ਸੀ।
ਜੀ।
ਫਿਰ ਉਹ ਕਿਹੜੇ ਸਾਡੇ ਅਸਲੇ ਦੇ ਲਾਇਸੈਂਸ ਨੇ ਹੋਰ ਤਾਂ ਉਹ ਵੀ ਸਾਡੇ ਕੈਂਸਲ ਕਰ ਰਹੀ ਸਰਕਾਰ। ਪਰ ਉਹਨਾਂ ਨੂੰ ਕਿਹੜੇ ਸ਼ਿਵ ਸੈਨਾ ਵਾਲੇ ਇਹੋ ਜਿਹੇ ਬੰਦੇ ਨੇ ਕਿੰਨਾਂ ਦੇ ਕੋਈ ਸਮਾਜ ਨੂੰ, ਕੋਈ ਕੌਮ ਨੂੰ ਦੇਣ ਨਹੀਂ ਗਈ, ਉਹਨਾਂ ਨੂੰ ਇਹਨਾਂ ਸਿਕਿਉਰਟੀਆਂ ਦੇ ਦਿੱਤੀਆਂ ਨੇ। ਤੇ ਸਾਡੀ ਕੋਲ ਪ੍ਰਸ਼ਾਸਨ ਹੁਣ ਗੱਲ ਵੀ ਨਹੀਂ ਚੰਗੀ ਤਰ੍ਹਾਂ ਸੁਣਦਾ ਹੈਗਾ। ਮੈਂ ਹੁਣ ਸਿੱਧੀ ਸਾਦੀ ਹੁਣ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਠੋਕ ਵਜਾ ਕੇ, ਕੱਲ੍ਹ ਨੂੰ ਕੋਈ ਮੇਰਾ ਨੁਕਸਾਨ ਹੁੰਦਾ ਹੈ ਜਾਂ ਮੇਰੇ ਘਰੇ ਕੋਈ ਇਹੋ ਜਿਹਾ ਪਦਾਰਥ ਰੱਖਿਆ ਜਾਂਦਾ ਹੈ, ਤੇ ਉਹਦੀ ਜ਼ਿੰਮੇਵਾਰੀ ਮੈਂ ਕੌਮ ਨੂੰ, ਇਹ ਪੰਜਾਬ ਸਰਕਾਰ ਦੀ ਹੋਵੇਗੀ ਤੇ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ।
ਜੀ। ਬਿਲਕੁਲ ਜੀ।
ਤੇ ਜੇ ਉਹ ਮੁੰਡਾ ਹੁਣ ਉਹਨੂੰ ਅੱਜ 4 ਦਿਨ ਹੋ ਗਏ ਵੀਡੀਓ ਪਾਈ ਨੂੰ,
ਜੀ।
ਤੇ ਪ੍ਰਸ਼ਾਸਨ ਨੇ ਉਹਦੀ ਕੋਈ ਪੁੱਛ-ਦੱਸ ਨਹੀਂ ਕੀਤੀ।
ਜੇ ਕੱਲ੍ਹ ਨੂੰ ਕੋਈ ਘਟਨਾ ਵਾਪਰਦੀ, ਫਿਰ ਪ੍ਰਸ਼ਾਸਨ ਮੇਰੇ ਘਰ ਤੇ ਆਣ ਕੇ ਘੇਰਾ ਪਾਊਗਾ ਵੀ ਲਖਵੀਰ ਸਿੰਘ ਮਾਲਮ ਨੇ ਕੀਤਾ ਹੈ। ਤੇ ਮੈਂ ਉਹਨੂੰ ਵਾਰ-ਵਾਰ ਐਸਐਸਪੀ, ਐਸਪੀਡੀ ਨੂੰ ਸਾਰੇ ਦੱਸ ਰਿਹਾ, ਐਸਐਚਓ ਨੂੰ ਦੱਸ ਰਿਹਾ, ਡੀਐਸਪੀ ਨੂੰ ਗੱਲ ਦੱਸ ਰਿਹਾ, ਪਰ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ।
ਜੀ ਜੀ
ਤੇ ਸਾਡੇ ਇਹ ਗੁਲਾਮਾਂ ਵਾਲਾ ਸਾਡੇ ਨਾਲ ਕਿਹੜਾ ਇੱਥੋਂ ਦੀ ਪੰਜਾਬ ਦੀ ਸਰਕਾਰ ਵਰਤਾਰਾ ਕਰ ਰਹੀ ਆ, ਜਾਂ ਇਹ ਅੱਗੇ ਵੀ ਸਾਡੇ ਧੱਕਾ ਹੋਇਆ ਤੇ ਸਾਡੇ ਨਾਲ ਅੱਜ ਤੱਕ ਧੱਕਾ ਹੀ ਹੋ ਰਿਹਾ।
ਸੋ ਮਾਲਮ ਸਾਹਿਬ, ਜਿਸ ਤਰ੍ਹਾਂ ਤੁਸੀਂ ਜਿਹੜੀ ਦਰਖਾਸਤ ਤੁਹਾਡੇ ਹੱਥ ਦੇ ਵਿੱਚ ਹੈਗੀ ਹੈ, ਤੁਸੀਂ ਐਸਐਸਪੀ ਸਾਹਿਬ ਨੂੰ ਦੇ ਕੇ ਆਏ, ਐਸਪੀਡੀ ਨੂੰ ਦੇ ਕੇ ਆਏ, ਕੀ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਤੁਹਾਡੀ ਜਿਸ ਤਰ੍ਹਾਂ ਤੁਹਾਡੇ ਨਾਲ ਘਟਨਾ ਵਾਪਰ ਸਕਦੀ ਹੈ, ਕਿਉਂ ਕਾਰਵਾਈ ਨਹੀਂ ਕਰਦੇ?
ਵੇਖੋ ਜੀ, ਇਹ ਤਾਂ ਤੁਸੀਂ ਆਪਣੇ ਨਿਸ਼ਾਨ ਸਿੰਘ ਜੀ ਜਾ ਕੇ ਐਸਐਸਪੀ ਨੂੰ ਸਵਾਲ ਪੁੱਛ ਸਕਦੇ ਹੋ ਜਾਂ ਡੀਐਸਪੀ ਨੂੰ ਪੁੱਛ ਸਕਦੇ ਹੋ, ਐਸਐਚਓ ਨੂੰ ਗੱਲ ਕਰ ਸਕਦੇ ਹੋ।
ਜੀ ਜੀ ਜੀ
ਮੈਂ ਇਹ ਦਰਖਾਸਤ ਵੀ ਦਿੱਤੀ ਇੱਕ ਪ੍ਰੈਸ ਨੂੰ, ਦਰਖਾਸਤ ਇੱਕ ਪ੍ਰੈਸ ਨੂੰ ਵੀ ਦਿੱਤਾ ਹੈ ਵੀ ਮੈਂ ਜੋ ਸੇਵਾ ਕੀਤੀਆਂ ਨੇ, ਜੇ ਤਾਂ ਪ੍ਰਸ਼ਾਸਨ ਨੇ ਕਾਰਵਾਈ ਕਰਤੀ ਉਹਨਾਂ ਦੋਸ਼ੀਆਂ, ਇਹ ਕੋਈ ਉਹ ਮੰਗਲ ਸਿੰਘ ਇਹ ਕੰਮ ਨਹੀਂ ਕਰ ਸਕਦਾ, ਨਾ ਕਿਹੜਾ ਟੋਨੀ ਮੁੰਡਾ ਸੁਖਪ੍ਰੀਤ ਉਹ ਵੀ ਨਹੀਂ ਕਰ ਸਕਦਾ, ਤੇ ਨਾ ਹੀ ਸੁੱਖਾ ਸਿੰਘ ਮੇਰਾ ਰਸਤਾ ਰੋਕਣ ਦੀ ਤਾਕਤ ਰੱਖਦਾ ਹੈ।
ਹੂੰ ਹੂੰ ਜੀ,
ਗੱਲ ਇਹ ਹੈਗੀ ਵੀ ਪਿੱਛੋਂ ਕਿਹੜਾ ਪਿੱਛੇ ਇਹਨਾਂ ਸਾਜ਼ਿਸ਼ ਕਰਾ ਰਹੀ ਆ।
ਹੂੰ
ਮੈਂ ਹੁਣ ਪ੍ਰਸ਼ਾਸਨ ਨੂੰ ਇਹ ਗੱਲ ਆ ਮੰਗ ਕਰ, ਇਸ ਚੀਜ਼ ਦੀ ਮੰਗ ਕਰ ਰਿਹਾ ਵੀ ਉਹਨਾਂ ਬੰਦਿਆਂ ਤੇ ਪਰਚਾ ਦਰਜ ਕਰਕੇ ਉਹਨਾਂ ਦਾ ਰਿਮਾਂਡ ਲਿਆ ਜਾਵੇ ਸਾਰੇ ਦੋਸ਼ੀਆਂ ਦਾ, ਤੇ ਉਹਨਾਂ ਨੂੰ ਪੁੱਛਿਆ ਜਾਵੇ ਕਿਹਦੇ ਕਹਿਣ ਤੇ ਮੇਰੇ ਤੇ ਵਾਰ-ਵਾਰ ਗੱਲਾਂ ਕਰ ਰਹੇ, ਹਮਲੇ ਕਰ ਰਹੇ ਨੇ। ਮੈਂ ਇਸੇ ਗੱਲ ਦੀ ਗੱਲ ਕੀਤੀ, ਜੇ ਤਾਂ ਇਹਨਾਂ ਇਸ ਆਪਣੀ ਇਹ ਅਪ੍ਰੈਲ ਦੇ ਮਹੀਨੇ ਕਰਤੀ ਤੇ ਨਹੀਂ ਤੇ 1 ਮਈ ਨੂੰ ਮੈਂ ਡੀਸੀ ਫਿਰੋਜ਼ਪੁਰ ਦੇ ਦਫ਼ਤਰ ਦੇ ਅੱਗੇ ਅਨਮਤ ਦੇ ਸਾਹਮਣੇ ਧਰਨਾ, ਸਿੱਖ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰ ਚੁੱਕਾ ਵੀ ਮੈਂ ਪੱਕਾ ਧਰਨਾ ਲਾ ਕੇ ਬੈਠਾਂਗਾ।
ਜੀ
ਜਿੰਨਾ ਚਿਰ ਉਹ ਦੋਸ਼ੀਆਂ ਦੇ ਖਿਲਾਫ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਦਿੰਦਾ, ਓਨਾ ਚਿਰ ਮੈਂ ਉੱਠਾਂਗਾ ਨਹੀਂ।
ਜੀ,
ਵੀ ਇਹ ਨਹੀਂ ਵੀ ਵਾਰ-ਵਾਰ ਮੈਨੂੰ ਅੱਜ ਇੱਕ ਬੰਦੇ ਨੇ ਪਾਈ ਵੀਡੀਓ, ਪਹਿਲਾਂ ਉਹਨੇ ਮੇਰੇ ਪਰਿਵਾਰ ਦੇ ਖਿਲਾਫ ਪਾਈ, ਮੇਰੇ ਬੱਚਿਆਂ ਦੇ ਖਿਲਾਫ ਵੀਡੀਓ ਪਾਈ, ਇੰਨਾ ਉਹਨੇ ਮੰਦੀ ਸ਼ਬਦਾਵਲੀ ਵਰਤੀ।
ਜੀ।
ਹੁਣ ਉਹਨੇ ਆਪਦੇ ਮੁੰਡੇ ਤੋਂ ਸਮੈਕ ਨਾਲ ਰੱਜਿਆ ਮੁੰਡਾ, ਸਮੈਕ ਪੀਂਦਾ ਵੀ ਇਹ, ਵੇਚਦੇ ਵੀ, ਸਾਰਾ ਕੰਮ ਧੰਦੇ ਕਰਦੇ ਨੇ।
ਹੂੰ
ਤੇ ਉਹਨੇ ਮੁੰਡੇ ਨੇ ਸਮੈਕ ਪੀ ਕੇ ਵੀਡੀਓ ਪਾ ਦਿੱਤੀ ਵੀ ਮੈਂ ਲਖਵੀਰ ਸਿੰਘ ਦੁੱਖੋਂ ਮਰਨ ਲੱਗਾ। ਤੇ ਮਰਨ ਮੈਨੂੰ ਤਾਂ ਉਹ ਬੰਦਾ ਬੱਚਾ ਉਹ ਮੁੰਡੇ ਨੂੰ ਵੇਖਿਆ ਵੀ ਸਾਲ ਤੋਂ ਬਾਅਦ ਚ ਵੇਖਿਆ ਵੀ ਕਿੱਥੇ ਰਹਿੰਦਾ, ਉਹ ਨਸ਼ੇ ਨੇ ਖਾ ਕੇ ਤੜਕੇ ਨਿਕਲ ਸ਼ਾਮ ਨੂੰ ਘਰੇ ਵੜਦੇ ਆਣ ਕੇ ਬੰਦੇ। ਉਹ
ਕੰਮ ਕੀ ਕਰਦੇ ਭਾਜੀ?
ਕੰਮ ਕੁਛ ਨਹੀਂ, ਦਿਹਾੜੀ ਜਿਹੜੀ ਜਾਂਦਾ ਰਾਜਗੀਰੀ ਦਾ ਕੰਮ ਕਰਦਾ ਮਿਸਤਰੀ ਦਾ, ਤੇ ਪਿਓ ਵੀ ਟਰੱਕ ਡਰਾਈਵਰ ਸੀ, ਉਹ ਵੀ ਸਾਰਾ ਦਿਨ ਇੱਥੇ ਗੁਰਦੁਆਰੇ ਸਾਰੇ ਪਿੰਡ ਨੂੰ ਸੁੱਖਾ ਰਗੜ ਕੇ ਫਰੀ ਪਿਆਉਂਦਾ, ਸੁੱਖਾ ਰਗੜੀ ਜਾਂਦਾ, ਸੁੱਖਾ ਵੇਚੀ ਵੀ ਜਾਂਦੇ ਆ।
ਜੀ। ਹੂੰ
ਸਾਰੇ ਨਸ਼ੇ ਧੰਦੇ ਕਰਦੇ, ਵੱਡੇ ਲੈਵਲ 'ਤੇ ਨਸ਼ਾ ਵੇਚਦੇ ਆ। ਜੇ ਇਹ ਨਸ਼ੇ ਦੇ ਖਿਲਾਫ ਗੱਲ ਕਰੀਏ ਤੇ ਉਹ ਇਹੋ ਜਿਹੇ ਉੱਥੇ ਗੁਰਦੁਆਰੇ ਮਾਂ ਦਾ ਮੈਂ ਸੁੱਖਾ ਰਗੜਾ ਕੌਣ ਰੋਕਣ ਜੋਗਾ ਹੈਗਾ ਮੈਨੂੰ।
ਹੂੰ
ਇਹ ਸਾਰੇ ਨਸ਼ੇ ਦੀ ਗੱਲਾਂ ਕਰਦੇ ਆ, ਨਸ਼ਾ ਵੇਚਦੇ ਆ ਵੱਡੇ ਲੈਵਲ 'ਤੇ। ਤੇ ਇਹ ਗੱਲ ਸਾਡੀ ਸਰਕਾਰ, ਸੁੱਖਾ ਸਿੰਘ ਸਰਪੰਚ ਆ ਇੱਕ, ਜਦੋਂ ਮੇਰੇ ਨਾ ਰਾਹ ਰੋਕਿਆ ਜਦੋਂ ਉਹਨੇ 26 ਤਰੀਕ ਨੂੰ, ਉਹ ਅਗਲੇ ਦਿਨ ਇੱਕ ਦਿੱਲੀ ਤੋਂ ਇੱਕ ਲੇਡੀ ਆਈ, ਉਹਦੇ ਨਾਲ 5-6 ਦਿਨ ਰਹੀ ਆ ਗੱਡੀ 'ਤੇ। ਉਹਨੇ ਕਿਹੜਾ ਕੇਸ ਮੇਰਾ ਸਾਰਾ ਉਹਨੇ ਥੁੱਥ ਮੁੱਥ ਕਰਾਇਆ ਤੇ ਐਸਐਸਪੀ ਨੂੰ ਮਿਲੀ, ਸਾਰੇ ਅਫਸਰਾਂ ਨੂੰ ਮਿਲਦੀ ਰਹੀ ਜਾ ਕੇ, ਤੇ ਉਹ ਮੇਰਾ ਅੱਜ ਤੱਕ ਪਰਚਾ ਉਹ ਵੀ ਸਿਰੇ ਨਹੀਂ ਲੱਗਾ, ਚੱਲਿਆ ਨਹੀਂ ਗਾ।
ਜੀ,
ਉਹ ਮੈਂ ਤਾਂ ਕਹਿੰਦਾ ਵੀ ਕੋਈ ਸੈਂਟਰ ਦੀਆਂ ਏਜੰਸੀਆਂ ਜਾਂ ਕਿਵੇਂ ਸਾਡੇ ਸਿੱਖ ਵਿਰੋਧੀ ਜਥੇਬੰਦੀਆਂ ਨੇ। ਉਹ ਇੱਕ ਦਿੱਲੀ ਤੋਂ ਲੇਡੀ, ਉਹਦਾ ਨਾਂ ਤਾਂ ਨਹੀਂ ਜਾਣਦਾ, ਉਹ ਐਸਐਸਪੀ ਨੂੰ ਮਿਲੀ ਆਣ ਕੇ, ਸੁੱਖਾ ਸਿੰਘ ਨਾਲ 5-6 ਦਿਨ ਰਹੀ ਇੱਥੇ ਗੱਡੀ, ਦਿਨ ਰਾਤ ਨਾਲ 2-3 ਗੱਡੀਆਂ ਦਿਨ ਰਾਤ ਭਜਾਈਆਂ।
ਤੇ ਉਹ ਕਿਹੜਾ ਕੇਸ ਮੇਰਾ ਇਹਨਾਂ ਠੰਡੇ ਬਸਤੇ ਪਾਤਾ, ਪਰਚਾ ਸਿਰੇ ਨਹੀਂ ਲੱਗਣ ਦਿੱਤਾ। ਤੇ ਮੈਂ ਇਸੇ ਗੱਲ ਤੇ ਮੰਗ ਕਰਦਾ ਵੀ ਕਿਹੜੀਆਂ ਸੈਂਟਰ ਦੀਆਂ ਏਜੰਸੀਆਂ ਜਾਂ ਕਿਵੇਂ ਸਿੱਖ ਵਿਰੋਧੀ ਤਾਕਤਾਂ ਨੇ, ਕਿਵੇਂ RSS, Shiv Sena, Bajrang Dal ਆ, ਇਹ ਕਿਹੜੇ ਇਹਨਾਂ ਦੇ ਬੰਦੇ ਨੇ ਇਹੋ ਜਿਹੇ ਕਿਹੜੇ ਇਹਨਾਂ ਦੇ ਰਡਾਰ ਤੇ ਬੰਦੇ ਹੁੰਦੇ ਆ ਵੀ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਤੇ ਪੂਰੀ ਤਰ੍ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਮੈਂ ਇਸ ਚੀਜ਼ ਦੀ ਅੱਜ ਮੰਗ ਕਰਦਾ, ਸਾਰੀ ਸਿੱਖ ਕੌਮ ਤੋਂ ਹੀ ਮੰਗ ਕਰਦਾ ਵੀ ਮੈਂ ਸਾਰੀ ਜ਼ਿੰਦਗੀ ਪੰਥ ਤੇ ਕੌਮ ਦੇ ਲੇਖੇ ਲਾਈ ਆ, ਚਾਹੇ ਮੈਂ ਭੁੱਖ ਹੜਤਾਲ ਰੱਖੀਆਂ ਨੇ, ਚਾਹੇ ਬੰਦੀ ਸਿੰਘਾਂ ਵਾਲੀ ਰੱਖੀ ਹੋਵੇ, ਚਾਹੇ ਸੁਲਤਾਨਪੁਰ ਸਾਹਿਬ ਲੋਧੀ ਨੂੰ ਪਵਿੱਤਰ ਸ਼ਹਿਰ ਕਰਾਇਆ ਹੋਵੇ, ਜਾਂ ਡੇਰੇ ਸਰਸੇ ਦਾ ਸੰਘਰਸ਼ ਸਾਰਾ ਲੜਿਆ ਹੋਵੇ, ਆਪਦੇ ਸਿਰ ਤੇ ਡਾਂਗਾਂ ਖਾਧੀਆਂ ਨੇ, ਸੱਟਾਂ ਲੱਗੀਆਂ ਖਾਧੀਆਂ ਨੇ, ਉਦੋਂ ਵੀ ਬੜੀਆਂ ਸੱਟਾਂ ਖਾਧੀਆਂ। ਕਈ ਪਰਚੇ ਨੇ, ਮੈਨੂੰ ਗਿਣਤੀ ਨਹੀਂ ਪਰਚਿਆਂ ਦੀ, ਸਰਸੇ ਵਾਲਿਆਂ ਦੇ ਉਦੋਂ ਬਾਦਲ ਸਰਕਾਰ ਦੇ ਵੇਲੇ ਕਿੰਨੇ ਪਰਚੇ ਦਰਜ ਹੋਏ ਨੇ ਮੇਰੇ ਤੇ। ਤੇ ਅਜੇ ਵੀ ਕਈ ਕੇਸ ਚੱਲ ਰਹੇ ਨੇ। ਬਾਅਦ ਸ਼੍ਰੋਮਣੀ ਕਮੇਟੀ ਨੇ ਇੱਕ ਦੋ ਪਰਚੇ ਕਰਾਏ, ਉਹ ਵੀ ਚੱਲ ਰਹੇ ਨੇ। ਤੇ ਅਸੀਂ ਕੌਮ ਲਈ ਸੰਘਰਸ਼ ਲੜਦੇ ਹਾਂ, ਕਿਹੜੇ ਸਵਾਸ ਨੇ। ਮੈਂ ਤਾਂ ਇਹੀ ਅਰਦਾਸ ਕਰਦਾ ਗੁਰੂ ਸੱਚੇ ਪਾਤਸ਼ਾਹ ਪੰਥ ਤੇ ਕੌਮ ਦੇ ਲੇਖੇ ਲੱਗ ਜਾਣ ਤੇ ਕਿਹੜੀ ਗੋਲੀ, ਚਾਹੇ ਮੈਨੂੰ ਪ੍ਰਸ਼ਾਸਨ ਦੀ ਗੋਲੀ ਵੱਜੇ ਮੈਂ ਕੌਮ ਦੇ ਮੋਰਚੇ ਵਿੱਚ ਮਰਾਂ, ਚਾਹੇ ਮੇਰਾ ਦੁਸ਼ਮਣ ਨੂੰ ਗੋਲੀ ਮਾਰੇ ਮੈਂ ਜੰਗ ਦੇ ਮੈਦਾਨ 'ਚ ਲੜ ਕੇ ਮਰਾਂ। ਮੈਂ ਇਹੋ ਜਿਹੀ ਬੁਜ਼ਦਿਲ ਵਾਲੀ ਮੌਤ, ਕਿਸੇ ਤੇ ਪਰਚਾ ਝੂਠਾ ਕਰਾ ਦੇਣ, ਉਹ ਨਹੀਂ ਮਰਨਾ ਚਾਹੁੰਦਾ। ਮੈਨੂੰ ਕੋਈ ਮੌਤ ਦਾ ਜਾਂ ਪਰਚੇ ਦਾ ਕੋਈ ਡਰ ਨਹੀਂ, ਅੱਗੇ ਹੋਰ ਹੋ ਜਾਣ, ਪਰ ਮੈਂ ਮਰਦਾਂ ਵਾਲੀ ਮੌਤ ਮਰਨਾ ਚਾਹੁੰਦਾ ਵੀ ਮੇਰੇ ਕੋਈ ਦੁਸ਼ਮਣ ਸਾਹਮਣੇ ਆਵੇ ਤੇ ਮੁਕਾਬਲਾ ਕਰਕੇ ਮਰਾਂ। ਤੇ ਜੇ ਕੋਈ ਇਹ ਨਹੀਂ ਵੀ ਮੇਰੇ ਤੇ ਕੋਈ ਨਸ਼ੇੜੀ ਨੂੰ ਨਸ਼ਾ ਖਵਾ ਕੇ ਵੀਡੀਓ ਪਵਾਤੀ ਮੈਨੂੰ ਲਖਵੀਰ ਸਿੰਘ ਤੇ ਮੈਥੋਂ ਮਰਨਾ ਚਾਹੁੰਦਾ ਵੀ ਝੂਠੇ ਪਰਚੇ ਕਿਵੇਂ ਅੰਮ੍ਰਿਤਪਾਲ ਜੇਲ੍ਹ 'ਚ ਬੰਦ ਕੀਤਾ ਹੈ ਜਾਂ ਸਾਡੇ ਹੋਰ ਕੌਮ ਦੇ ਕੌਮੀ ਸੂਰਮੇ ਕਈ ਝੂਠੇ ਕੇਸਾਂ 'ਚ ਫਸਾ ਕੇ ਸਰਕਾਰਾਂ ਨੇ ਬੰਦ ਕੀਤੇ ਹੋਏ ਨੇ। ਮੈਂ ਉਹੋ ਜਿਹੀ ਮੌਤ ਨਹੀਂ ਮਰਨਾ ਚਾਹੁੰਦਾ। ਮੇਰੀ ਕੌਮ ਨੂੰ ਇੰਨੀ ਕੁ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਬੇਨਤੀ ਹੈ, ਮੈਂ ਮਰਦਾਂ ਵਾਲੀ ਮੌਤ ਮਰ ਕੇ ਮੇਰਾ ਦੁਸ਼ਮਣ ਸਾਹਮਣੇ ਹੋਵੇ ਤੇ ਮੈਨੂੰ ਪਤਾ ਹੋਵੇ ਮੈਂ ਲੜਦਿਆਂ ਦੁਸ਼ਮਣ ਦੇ ਸਾਹਮਣੇ ਮੈਂ ਫੱਟ ਖਾ ਕੇ ਮਰਾਂ ਜਾਂ ਦੁਸ਼ਮਣ ਨੂੰ ਮਾਰਾਂ, ਚਾਹੇ ਮੈਂ ਕਿਸੇ ਪ੍ਰਸ਼ਾਸਨ ਮੈਨੂੰ ਗੋਲੀ ਮਾਰੇ, ਸਾਰੇ ਆ ਮੇਰੇ ਤੇ ਮਾਰ ਕੇ ਮੈਨੂੰ ਮਾਰ ਦੇਵੇ, ਮੈਂ ਇਹੋ ਜਿਹੀ ਮੌਤ ਮਰਨ ਚਾਹੁੰਦਾ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਪਿੰਡ ਦੇ ਬੰਦਿਆਂ ਦਾ ਨਾਮ ਹੀ ਲਿਆ ਹੈਗਾ, ਤੁਹਾਡੇ ਵਿਰੋਧੀ ਬਾਹਰ ਤੋਂ ਵੀ ਹੈਗੇ, ਪਾਸੇ ਤੋਂ ਵੀ?
ਵੇਖੋ ਜੀ, ਮੈਂ ਤੁਹਾਨੂੰ ਕਹਿ ਚੁੱਕਾ, ਪਿੰਡ ਵਾਲੇ ਬੰਦੇ ਇੰਨੀ ਜੋਗੀ ਨਹੀਂ ਗੇ, ਇਹ ਨਸ਼ੇੜੀ ਨੇ, ਨਸ਼ਾ ਖਾਂਦੇ ਨੇ ਸਾਰੇ, ਇਹਨਾਂ ਡੋਪ ਟੈਸਟ ਕਰਾਇਆ ਜਾਵੇ, ਪ੍ਰਸ਼ਾਸਨ ਲਿਆ ਕਰ ਲਿਆ, ਸਾਰੇ ਨਸ਼ੇੜੀ ਨੇ। ਫਿਰ ਇਹ ਪਿੱਛੇ ਹੋਰ ਕੋਈ ਤਾਕਤਾਂ ਕੰਮ ਕਰ ਰਹੀਆਂ ਨੇ। ਮੈਂ ਉਹਨਾਂ ਤਾਕਤਾਂ ਨਾਲ, ਉਹ ਤਾਕਤਾਂ ਦੇ ਕੋਲ ਪਹੁੰਚਣਾ ਚਾਹੁੰਦਾ, ਉਹ ਤਾਕਤਾਂ ਸਾਹਮਣੇ ਆਉਣ ਤੇ ਤਾਕਤਾਂ ਮੇਰੇ ਨਾਲ ਗੱਲ ਕਰਨ ਆਣ ਕੇ ਉਹ ਉਹਨਾਂ ਦਾ ਜੇ ਸਰਕਾਰ ਭਾਂਡਾ ਹਰ ਕਰ ਦੂ ਠੀਕ ਨੇ, ਤੇ ਫਿਰ ਅਸੀਂ ਦੂਜੀ ਤਰ੍ਹਾਂ ਵੇਖਾਂਗੇ ਸਾਰੇ।
ਤੇ ਜੇ ਪ੍ਰਸ਼ਾਸਨ ਤੁਹਾਡੀ ਕਾਰਵਾਈ ਨਹੀਂ ਕਰਦਾ, ਤੁਹਾਡਾ ਸਟੈਂਡ?
ਫਿਰ 1 ਮਈ ਤੋਂ ਉੱਥੇ DC ਦਫ਼ਤਰ ਅੱਗੇ ਧਰਨਾ ਲਾਵਾਂਗਾ, ਪੱਕੇ ਤੌਰ ਤੇ ਮੋਰਚਾ ਲਾ ਕੇ ਬੈਠਾਂਗਾ ਜਿੰਨਾ ਚਿਰ ਉਹ ਪ੍ਰਸ਼ਾਸਨ ਉਹ ਦੋਸ਼ੀ ਸਾਹਮਣੇ ਲਿਆਂਦਾ, ਉਹਨਾਂ ਇਨਕੁਆਇਰੀ ਕਰਕੇ। ਇਹ ਇਹਨਾਂ ਦੀ ਨਹੀਂ ਗੱਲ ਕਰਦਾ ਮੰਗਲ ਸਿੰਘ ਜਾਂ ਟੋਨੀ ਦੀ ਜਾਂ ਸੁੱਖਾ ਸਿੰਘ ਦੀ, ਇਹਨਾਂ ਨੂੰ ਰਿਮਾਂਡ ਲੈ ਕੇ ਉਹ ਬੰਦੇ ਕੋਲ ਪਹੁੰਚੇ ਕਿਹੜੇ ਬੰਦੇ ਮੇਰੇ ਮੇਰੇ ਕੰਮ ਕਰਾ ਰਹੇ ਨੇ, ਉਹਨਾਂ ਬੰਦੇ ਕੋਲ ਪਹੁੰਚਿਆ ਜਾਵੇ।
ਜੀ ਜੀ ਸੋ ਦੋਸਤੋ, ਪਿੰਡ ਮਹਾਲਮ ਦੇ ਵਿੱਚ ਮੈਂ ਅੱਜ ਪਹੁੰਚਿਆ ਸੀਗਾ।
ਇਹ ਮੇਰੀ ਮੰਗ ਹੈ ਜੀ।
ਮੇਰੇ ਨਾਲ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ ਸਰਦਾਰ ਲਖਵੀਰ ਸਿੰਘ ਮਹਾਲਮ ਜੀ। ਸੋ ਜਿਨ੍ਹਾਂ ਨੂੰ ਧਮਕੀਆਂ ਮਿਲੀਆਂ ਨੇ ਮਾਰਨ ਤੱਕ ਦੀਆਂ, ਸੋ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਇਹਨਾਂ ਦੇ ਨਾਲ ਖੇਡੀਆਂ ਗਈਆਂ ਨੇ। ਸੋ ਗੁਰੂ ਗ੍ਰੰਥ ਸਾਹਿਬ ਦੀ ਵੱਡੀ ਸੇਵਾ ਕਰਦੇ ਆਏ ਨੇ ਲੰਬੇ ਸਮੇਂ ਤੋਂ, ਭਾਵੇਂ ਸਿਰਸੇ ਵਾਲੇ ਦੀ ਗੱਲ ਕਰੀਏ ਤੇ ਭਾਵੇਂ ਜਿਹੜੀ 328 ਸਰੂਪਾਂ ਦੀ ਲੜਾਈ ਹੈਗੀ SGPC ਦੇ ਨਾਲ ਅੰਮ੍ਰਿਤਸਰ ਦੇ ਵਿੱਚ। ਸੋ ਦੋਸਤੋ, ਦੂਜੀ ਧਿਰ ਦੀ ਵੀ ਗੱਲਬਾਤ ਸੁਣ ਕੇ ਤੁਹਾਡੇ ਸਾਹਮਣੇ ਰੱਖਾਂਗੇ ਕੀ ਕਹਿੰਦੇ ਆ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa, ਵਾਹਿਗੁਰੂ ਜੀ।